ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਾਰੇ ਸਾਥੀ ਲੱਗਦਾ ਠੀਕ ਠਾਕ ਹੋਵੋਗੇ। ਜਿਹੜਾ ਕੱਲ੍ਹ ਵਾਲਾ ਆਪਣਾ ਧਰਨਾ ਸੀ ਜਾਂ ਆਪਣਾ ਕੱਲ੍ਹ ਜਿਹੜਾ ਪ੍ਰੋਟੈਸਟ ਰੱਖਿਆ ਹੋਇਆ ਸੀ ਤਰਨਤਾਰਨ ਸਾਹਿਬ 26 ਤਰੀਕ ਦਾ, ਤਾਂ ਉਮੀਦ ਹੈ ਤੁਸੀਂ ਸਾਰੇ ਕੱਲ੍ਹ ਰਾਤ ਲੇਟ ਦੇਰ ਦੇ ਵਿੱਚ ਤੁਸੀਂ ਕਾਫੀ ਲੇਟ ਤੱਕ ਘਰਾਂ ਵਿੱਚ ਪਹੁੰਚੇ ਹੋ। ਤਾਂ ਕੁਝ ਸਾਥੀ ਅੱਜ ਪਹੁੰਚਣਗੇ, ਜਿਹੜੇ ਬਿਲਕੁਲ ਅਬੋਹਰੋਂ ਚੱਲੇ ਹੋਏ ਸੀ, ਉਹ ਅੱਜ ਲਗਭਗ ਪਹੁੰਚ ਜਾਣਗੇ। ਰਾਤ ਉਹਨਾਂ ਨੇ ਉੱਥੇ ਹੀ ਰੁਕੇ ਸੀ। ਤਾਂ ਬਿਲਕੁਲ ਸਾਥੀਓ, ਜਿਹੜਾ ਧਰਨਾ ਆਪਣਾ ਲਗਾਤਾਰ ਆਪਾਂ ਆਪਣੇ ਪ੍ਰੋਟੈਸਟ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਉਲੀਕਿਆ ਹੋਇਆ, ਉਹ ਸੰਘਰਸ਼ ਦੇ ਵਿੱਚ ਤੁਸੀਂ ਜਿਹੜਾ ਹਿੱਸਾ ਬਣੇ ਹੋ, ਹਰ ਸੰਘਰਸ਼ ਦੇ ਵਿੱਚ ਤੁਸੀਂ ਆਪਣੀ ਸ਼ਮੂਲੀਅਤ ਕੀਤੀ ਹੈ, ਹਰ ਸੰਘਰਸ਼ ਦੇ ਵਿੱਚ ਤੁਸੀਂ ਆਪਣਾ ਸਹਿਯੋਗ ਕੀਤਾ ਹੈ, ਤੁਸੀਂ ਵੱਡੇ ਪੱਧਰ ਤੇ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਦੇ ਸਾਥ ਦਿੱਤਾ ਹੈ। ਉਹਦਾ ਬਿਲਕੁਲ ਯੂਨੀਅਨ ਤੁਹਾਡਾ ਵੱਡੇ ਪੱਧਰ ਤੇ ਧੰਨਵਾਦ ਕਰਦੀ ਹੈ, ਜਿਹੜਾ ਵੱਡੇ ਪੱਧਰ ਤੇ ਤੁਸੀਂ ਕੱਲ੍ਹ ਵੀ ਜਿਹੜੇ ਸਾਥੀ ਪਹੁੰਚੇ ਹੈ ਤਰਨਤਾਰਨ ਸਾਹਿਬ ਵਿੱਚ, ਵੱਡੇ ਪੱਧਰ ਤੇ ਤੁਸੀਂ ਆਏ ਹੋ ਬਾਹਰ। ਇਸੇ ਤਰ੍ਹਾਂ ਜੇ ਤੁਸੀਂ ਸਾਥ ਦਿੰਦੇ ਰਹੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਬਿਲਕੁਲ ਆਪਣੀਆਂ ਮੰਗਾਂ ਨੂੰ ਲੈ ਕੇ ਜਲਦ ਆਪਾਂ ਮੰਗਾਂ ਮਨਵਾ ਸਕਦੇ ਹਾਂ। ਗੱਲ ਕਰਦੇ ਹਾਂ 26 ਤਰੀਕ ਨੂੰ ਆਪਾਂ ਜਿਹੜਾ ਪ੍ਰੋਟੈਸਟ ਅਨਾਉਂਸ ਕੀਤਾ ਹੋਇਆ ਸੀ, ਧਰਨਾ ਕੀਤਾ ਹੋਇਆ ਸੀ। ਸਾਥੀਓ, ਲਗਾਤਾਰ ਆਪਾਂ ਆਪਣੀਆਂ ਮੰਗਾਂ ਜਿਹੜੀਆਂ ਆਪਣੀਆਂ ਚੱਲ ਰਹੀਆਂ। ਸਾਥੀਓ, ਜਿਹੜਾ 26 ਤਰੀਕ ਵਾਲਾ ਪ੍ਰੋਟੈਸਟ ਸੀ, ਉਹ ਵਧੀਆ ਹੋ ਗੁਜ਼ਰਿਆ। ਲਗਾਤਾਰ ਬਾਜ਼ਾਰ ਦੇ ਵਿੱਚ ਰੋਸ ਮਾਰਚ ਕੀਤਾ ਗਿਆ। ਕੱਲ੍ਹ ਸਾਰੇ ਬਾਜ਼ਾਰ ਦੇ ਵਿੱਚ ਬਹੁਤ ਜਥੇਬੰਦੀਆਂ ਸੀ, ਮੁਲਾਜ਼ਮ ਜਥੇਬੰਦੀਆਂ, ਬੇਰੁਜ਼ਗਾਰ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਸੀ ਜਿਹੜੀਆਂ ਕੱਚੇ ਅਧਿਆਪਕ, ਜਿਹੜੀ ਸਰਕਾਰ ਲਗਾਤਾਰ ਕਹਿ ਰਹੀ ਸੀ ਅਸੀਂ ਤੁਹਾਨੂੰ ਪੱਕਾ ਕਰ ਦਿੱਤਾ ਹੈ। ਬਿਲਕੁਲ ਉਹਨਾਂ ਨੂੰ ਦੇਖਦੇ ਹੋਏ ਵੱਡੇ ਪੱਧਰ ਤੇ ਲੋਕ ਕੱਲ੍ਹ ਬਾਹਰ ਨਿਕਲੇ ਹੈ। ਸਾਥੀਓ, ਹਰ ਸਾਥੀ ਦਾ ਧੰਨਵਾਦ ਹੈ ਜਿਹੜੇ ਸਾਥੀ ਆਪਾਂ ਨੂੰ ਲਗਾਤਾਰ ਸਹਿਯੋਗ ਕਰ ਰਹੇ ਹੈ। ਗੱਲ ਕਰਦੇ ਹਾਂ ਜਿਹੜਾ ਕੱਲ੍ਹ ਆਪਣਾ ਧਰਨਾ ਸੀ, ਰੋਸ ਪ੍ਰਦਰਸ਼ਨ ਸੀ, ਬਾਜ਼ਾਰਾਂ ਵਿੱਚ ਘੁੰਮਦਾ ਘੁੰਮਦਾ ਬਿਲਕੁਲ ਪਾਰਟੀ ਦਫ਼ਤਰ ਦੇ ਅੱਗੇ ਜਾ ਰੁਕਿਆ। ਪਾਰਟੀ ਦਫ਼ਤਰ ਦੇ ਵਿੱਚ ਲਗਾਤਾਰ ਬੈਠੇ ਲਗਭਗ 4 ਤੋਂ 5, 6 ਘੰਟੇ, 6, 6:15 ਵਜੇ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਪਾਰਟੀ ਦਫ਼ਤਰ ਦੇ ਐਂਟਰ ਨਹੀਂ ਹੋਣ ਦਿੱਤਾ। ਉਸੇ ਤਰ੍ਹਾਂ ਪਾਰਟੀ ਦਫ਼ਤਰ ਦੇ ਵਿੱਚ ਜਦੋਂ ਸ਼ਾਮ ਤੱਕ ਮੁੱਖ ਮੰਤਰੀ ਦਾ ਰੋਡ ਸ਼ੋਅ ਸੀ, ਉਹ ਰੋਡ ਸ਼ੋਅ ਖਤਮ ਹੁੰਦਿਆਂ ਹੀ ਤਾਂ ਪਾਰਟੀ ਦਫ਼ਤਰ ਦੇ ਵਰਕਰ ਪਾਰਟੀ ਦਫ਼ਤਰ ਤੇ ਆਉਣੇ ਸ਼ੁਰੂ ਹੋ ਗਏ, ਐਮਐਲਏ ਆਉਣੇ ਸ਼ੁਰੂ ਹੋ ਗਏ ਜਾਂ ਮੰਤਰੀ ਸਾਹਿਬਾਨ ਆਉਣੇ ਸ਼ੁਰੂ ਹੋ ਗਏ। ਉਹਨਾਂ ਨੂੰ ਪਤਾ ਚੱਲਿਆ ਵੀ ਇੱਥੇ ਸਾਡੇ ਪਾਰਟੀ ਦਫ਼ਤਰ ਦਾ, ਆਮ ਆਦਮੀ ਪਾਰਟੀ ਦਫ਼ਤਰ ਦਾ ਘਿਰਾਓ ਕੀਤਾ ਹੋਇਆ ਕੁਝ ਬੇਰੁਜ਼ਗਾਰਾਂ ਨੇ। ਤਾਂ ਉਸੇ ਨੂੰ ਵੇਖਦੇ ਹੋਏ ਫਿਰ ਲਾਲਜੀਤ ਸਿੰਘ ਭੁੱਲਰ ਜਿਹੜੇ ਮਿਨਿਸਟਰ ਸਾਹਿਬ ਨੇ, ਉਹਨਾਂ ਨੇ ਬਿਲਕੁਲ ਬੇਰੁਜ਼ਗਾਰਾਂ ਦੀਆਂ ਗੱਲਾਂ ਸੁਣੀਆਂ। ਉਹਨਾਂ ਨੇ ਬਿਲਕੁਲ ਵਿਸ਼ਵਾਸ ਦਿਵਾਇਆ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਬਿਲਕੁਲ ਜਲਦ ਅਸੀਂ ਹੱਲ ਕਰਨ ਜਾ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਹੜੀ 55% ਦੀ ਸ਼ਰਤ ਹੈ, ਜਿਹੜੀ ਲਗਾਤਾਰ master Cadre ਦੀ ਭਰਤੀ ਹੈ, ਜਿਹੜੀ lecturerr Cadre ਦੀ ਭਰਤੀ ਜਿਹੜੀ 343 ਰੱਦ ਕੀਤੀ ਹੈ, ਉਹ ਬਿਲਕੁਲ ਉਹਦੇ ਸਬੰਧ ਵਿੱਚ ਜਾਂ ਹੋਰ ਆਪਣੀਆਂ ਮੰਗਾਂ ਹਨ। ਲਗਾਤਾਰ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ, ਉਮਰ ਹੱਦ ਦੀ ਮੰਗ ਨੂੰ ਲੈ ਕੇ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਵਿੱਢਿਆ ਹੋਇਆ ਸੀ, ਤਾਂ ਉਹ ਸਾਰੀਆਂ ਮੰਗਾਂ ਕੱਲ੍ਹ ਆਪਾਂ ਲਾਲਜੀਤ ਸਿੰਘ ਭੁੱਲਰ ਦੇ ਸਾਹਮਣੇ ਰੱਖੀਆਂ। ਇਹ ਤੁਹਾਡੀ ਜ਼ਿੰਮੇਵਾਰੀ ਵੱਡੀ ਬਣਦੀ ਹੈ, ਤੁਸੀਂ ਸੰਘਰਸ਼ ਦਾ ਹਿੱਸਾ ਬਣੇ ਹੋ। ਉਹ ਸੰਘਰਸ਼ ਨੂੰ ਦੇਖਦੇ ਹੋਏ ਸਰਕਾਰਾਂ ਵੀ ਕਿਤੇ ਨਾ ਕਿਤੇ ਝੁਕਦੀਆਂ। ਹੁਣ ਤੁਸੀਂ ਬਿਲਕੁਲ ਸਾਥੀ ਤਿਆਰ ਹੋ। ਬਹੁਤ ਵਧੀਆ ਆਪਣੀਆਂ ਜਿਹੜੀ ਗੱਲਾਂ ਕੱਲ੍ਹ ਰਾਤ ਭੁੱਲਰ ਜਿਹੜਾ ਮੰਤਰੀ ਨੇ, ਉਹਨਾਂ ਨੇ ਆਪਣੀਆਂ ਸਿੱਖਿਆ ਮੰਤਰੀ ਦੇ ਬਿਲਕੁਲ ਨਾਲ ਗੱਲਾਂ ਰੱਖੀਆਂ, ਆਪਣੀਆਂ ਸਾਰੀਆਂ ਗੱਲਾਂ ਪਹੁੰਚਾਈਆਂ ਵੀ ਇਹਨਾਂ ਦਾ ਜਿਹੜਾ master Cadre ਦਾ ਨੋਟੀਫਿਕੇਸ਼ਨ, lecturerr Cadre ਦਾ ਨੋਟੀਫਿਕੇਸ਼ਨ ਜਾਂ ਹੋਰ ਜਿਹੜੀਆਂ ਆਪਣੀਆਂ ਮੰਗਾਂ ਕਦੋਂ ਤੱਕ ਹੱਲ ਹੋਣਗੀਆਂ। ਤਾਂ ਅੱਗੋਂ ਇਹ ਸਿੱਖਿਆ ਮੰਤਰੀ ਦਾ ਬਿਆਨ ਸੀ ਵੀ ਤੁਹਾਡੀਆਂ ਜਿਹੜੀਆਂ ਮੰਗਾਂ, ਕੁਛ ਲਗਭਗ ਪ੍ਰਮੋਸ਼ਨਾਂ ਸਾਡੇ ਕੋਲ ਹੋਣ ਜਾ ਰਹੀਆਂ, ਤਾਂ ਜਲਦ ਅਸੀਂ ਤੁਹਾਡੀਆਂ ਪ੍ਰਮੋਸ਼ਨਾਂ ਕਰਕੇ ਤਾਂ ਉਸ ਤੋਂ ਬਾਅਦ ਤੁਹਾਡੀਆਂ ਮੰਗਾਂ ਜਿਹੜੀਆਂ ਜਲਦ ਹੱਲ ਕਰ ਦਿੱਤੀਆਂ ਜਾਣਗੀਆਂ। ਇਸੇ ਤਰ੍ਹਾਂ ਧਰਨੇ ਦੇ ਵਿੱਚ ਜਿਹੜੇ ਸਾਥੀ ਪਹੁੰਚੇ ਹੈ, ਇਹ ਤੁਹਾਡੇ ਪ੍ਰੈਸ਼ਰ ਕਰਕੇ, ਇਹ ਤੁਹਾਡਾ ਜਿਹੜਾ ਪ੍ਰੈਸ਼ਰ ਬਣਾਇਆ ਹੋਇਆ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਦਾ, ਉਹਦੇ ਪ੍ਰੈਸ਼ਰ ਕਰਕੇ ਹੋਇਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਜਿਹੜੀ 4 ਨਵੰਬਰ ਦੀ ਮੀਟਿੰਗ ਹੈ ਸਬ ਕਮੇਟੀ ਨਾਲ, ਉਹ ਮੀਟਿੰਗ ਹੋਊਗੀ, ਜਾਂ ਆਪਣੀ ਜਿਹੜੀ ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਕਿਹਾ ਗਿਆ ਸੀ ਵੀ ਤੁਹਾਡੀਆਂ ਸਾਰੀਆਂ ਜਿਹੜੀਆਂ ਮੀਟਿੰਗਾਂ ਅੱਜ ਦਿੱਤੀਆਂ ਜਾਣਗੀਆਂ। ਅੱਜ ਮੀਟਿੰਗ ਤੋਂ ਪਤਾ ਚੱਲੂਗਾ ਮੀਟਿੰਗ ਆਪਾਂ ਨੂੰ ਕਦੋਂ ਦੀ ਮਿਲਦੀ ਹੈ, 2 ਤਰੀਕ ਦੀ ਮਿਲਦੀ ਹੈ ਜਾਂ ਪਹਿਲਾਂ ਮਿਲਦੀ ਹੈ। ਸਾਥੀਓ, ਤੁਸੀਂ ਬਿਲਕੁਲ ਰਾਬਤਾ ਬਣਾ ਕੇ ਰੱਖਿਓ। ਜਦੋਂ ਤੱਕ ਤੁਸੀਂ ਸੰਘਰਸ਼ ਦਾ ਹਿੱਸਾ ਵੱਡੇ ਪੱਧਰ ਤੇ ਬਣਾਉਣਾ ਸ਼ੁਰੂ ਕਰ ਦਿਓਗੇ, ਤਾਂ ਇਹ ਆਪਾਂ ਆਪਣਾ ਜਿਹੜੀ ਜਿੱਤ ਹੈ, ਜਲਦ ਆਪਾਂ ਜਿੱਤ ਦੇ ਕਿਨਾਰੇ ਪਹੁੰਚਾਂਗੇ। ਤੁਹਾਡਾ ਨਿਕਲਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ, ਸਰਕਾਰਾਂ ਬਿਲਕੁਲ ਉਸੇ ਤਰ੍ਹਾਂ ਆਪਾਂ ਨੂੰ ਲਾਰੇ ਲਾਉਂਦੀਆਂ, ਜਦੋਂ ਤੱਕ ਆਪਾਂ ਵੱਡੇ ਪੱਧਰ ਤੇ ਘਰੋਂ ਨਹੀਂ ਨਿਕਲਦੇ, ਤਾਂ ਆਪਣਾ ਬਿਲਕੁਲ ਧਰਨਾ ਉਸੇ ਤਰ੍ਹਾਂ ਸਲੋ, ਜਿਵੇਂ ਸਰਕਾਰ 4 ਸਾਲਾਂ ਤੋਂ ਆਪਾਂ ਨੂੰ ਲਾਰੇ ਲਾਇਆ ਹੈ। ਤਾਂ ਹੁਣ ਵੀ ਤੁਹਾਡੇ ਕੋਲ ਸਮਾਂ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਬੈਠਣ ਵਾਲੇ ਨਹੀਂ, ਤੁਸੀਂ ਬੈਠਣ ਵਾਲੇ ਨਹੀਂ। ਸਾਰੇ ਸਾਥੀ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਦਾ ਸਾਥ ਦਿਓ। ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗਾਂ ਦੇ ਵਿੱਚੋਂ ਕੀ ਨਿਕਲਦਾ ਹੈ, ਪ੍ਰਮੋਸ਼ਨਾਂ ਕਿੱਥੋਂ ਤੱਕ ਪਹੁੰਚੀਆਂ, ਜਾਂ ਆਪਣੀ master Cadre ਦਾ ਜਿਹੜਾ ਨੋਟੀਫਿਕੇਸ਼ਨ ਹੈ ਜਾਂ 55% ਦਾ ਜਿਹੜਾ ਨੋਟੀਫਿਕੇਸ਼ਨ ਹੈ ਕਦੋਂ ਆਊਟ ਕਰਨਗੇ, ਜਾਂ ਆਪਣੀ lecturerr Cadre ਦੀ ਜਿਹੜੀ 343 ਭਰਤੀ ਹੈ ਉਹ ਕਦੋਂ ਆਊਟ ਕਰਨਗੇ, ਜਿਹੜਾ ਉਮਰ ਹੱਦ ਦਾ ਜਿਹੜਾ ਸਟੇਜਾਂ ਤੋਂ ਬੋਲਣ ਵਾਲੀ ਸਰਕਾਰ ਉਹਦਾ ਕਦੋਂ ਤੱਕ ਹੱਲ ਕਰਨਗੇ। ਇਹ ਮੰਗਾਂ ਜਿਹੜੀਆਂ master Cadre union ਲਗਾਤਾਰ ਤੁਹਾਨੂੰ ਪਤਾ ਰੱਖ ਰਹੀ ਹੈ। ਤੁਸੀਂ ਸਾਥੀ ਬਣੇ ਰਹੋ, ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋ। ਤਾਂ ਵੱਡੇ ਪੱਧਰ ਤੇ ਤੁਸੀਂ ਸਾਥ ਵੀ ਦਿੱਤਾ ਹੈ, ਜਿੱਧਰ ਵੀ ਕਾਲ ਦਿੱਤੀ ਹੈ ਤੁਸੀਂ ਬਿਲਕੁਲ ਵਹੀਰਾਂ ਘੱਤ ਕੇ ਪਹੁੰਚੇ ਹੋ। ਹੁਣ ਵੀ ਤੁਹਾਡਾ ਸਾਥ ਦੇਣਾ ਫਰਜ਼ ਬਣਦਾ ਹੈ। ਤਾਂ ਅਗਲੀ ਮੀਟਿੰਗ ਅੱਜ ਸ਼ਾਮ ਤੱਕ ਪਤਾ ਚੱਲ ਜਾਊਗਾ ਕਦੋਂ ਹੁੰਦੀ ਹੈ, ਕੀ ਬਣਦਾ ਹੈ। ਸਾਰੇ ਸਾਥੀ, ਜਿਹੜੇ ਵੀ ਸਾਥੀ ਜੁੜੇ ਹੋਏ ਹੈ, ਤਾਂ ਕੱਲ੍ਹ ਵਾਲੀ ਜਿਹੜੀਆਂ ਗੱਲਾਂ ਦੋ ਚਾਰ ਹੋਈਆਂ ਤੁਹਾਡੇ ਕੋਲ ਰੱਖੀਆਂ, ਮੰਤਰੀ ਲਾਲਜੀਤ ਭੁੱਲਰ ਕੋਲ ਆਪਣੀਆਂ ਬੇਰੁਜ਼ਗਾਰਾਂ ਦੀਆਂ ਗੱਲਾਂ ਰੱਖੀਆਂ ਵੀ ਸਾਡੀਆਂ ਜਿਹੜੀਆਂ master Cadre ਦੀਆਂ ਮੰਗਾਂ ਜਾਂ ਆਪਣੀਆਂ lecturerr Cadre ਦੀਆਂ ਮੰਗਾਂ ਜਾਂ ETT ਦੇ ਵਿੱਚ ਭਰਤੀ ਜਾਂ ਹੋਰ ਜਿਹੜੀਆਂ ਭਰਤੀਆਂ ਤੁਸੀਂ ਸਿੱਖਿਆ ਵਿਭਾਗ ਦੇ ਵਿੱਚ ਇੱਕ ਐਡਵਰਟਾਈਜ਼ਮੈਂਟ ਨਹੀਂ ਦੇ ਸਕੇ, ਇਹ ਆਪਣੀਆਂ ਮੰਗਾਂ। ਤਾਂ ਉਲਟੀ ਤੁਸੀਂ 55% ਦੀ ਸ਼ਰਤ, ਬਿਲਕੁਲ ਜਿਹੜੀ ਕੇਡਰ ਮਾਰੂ ਨੀਤੀ ਹੈ, ਇਹ ਸਿੱਖਿਆ ਸਕੱਤਰ ਕੋਲ ਗੱਲਾਂ ਕੀਤੀਆਂ ਗਈਆਂ। ਇਹ ਸਾਰੀਆਂ ਤੁਹਾਡੀਆਂ ਗੱਲਾਂ ਬਿਲਕੁਲ ਉੱਥੇ ਪਹੁੰਚਾਈਆਂ ਗਈਆਂ। ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਤੱਕ ਆਪਣੀਆਂ ਮੰਗਾਂ ਹੱਲ ਨਹੀਂ ਹੁੰਦੀਆਂ, ਉਦੋਂ ਤੱਕ ਆਪਾਂ ਇਸੇ ਤਰ੍ਹਾਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਜਾਊਗਾ ਬੀਐਡ ਟੈਟ ਪਾਸ ਕਿੱਥੇ ਧਰਨਾ, ਕਿੱਥੇ ਰੋਸ ਪ੍ਰਦਰਸ਼ਨ ਕਰੂਗੀ। ਤਾਂ ਤੁਸੀਂ ਇਸੇ ਤਰ੍ਹਾਂ ਬਣੇ ਰਹੋ ਸਾਥੀਓ। ਤਾਂ ਹੋਰ ਕੋਈ ਗੱਲਬਾਤ ਹੋਈ ਤਾਂ ਤੁਹਾਡੇ ਨਾਲ ਇਸੇ ਤਰ੍ਹਾਂ ਸ਼ੇਅਰ ਕੀਤੀ ਜਾਊਗੀ। ਇੱਕ ਵੱਡੀ ਪ੍ਰੋਬਲਮ ਵੱਡੀ ਹੁੰਦੀ ਹੈ ਸਾਥੀਓ, ਫੰਡ ਦੀ ਵੱਡੇ ਪੱਧਰ ਤੇ ਲੋੜ ਹੈ। ਤੁਸੀਂ ਗਰੁੱਪ ਦੇ ਵਿੱਚ ਵੱਡੇ ਪੱਧਰ ਤੇ ਬੈਠੇ ਹੋ, ਪਰ ਤੁਸੀਂ ਕਦੇ ਫੰਡ ਦੇਣਾ ਸਹੀ ਨਹੀਂ ਸਮਝਿਆ। ਜਿਹੜੇ ਸਾਥੀ ਨਾਲ ਜਾਂਦੇ ਆ, ਉਹਨਾਂ ਨੂੰ ਸਭ ਪਤਾ ਹੁੰਦਾ ਵੀ ਫੰਡ ਕਿੱਥੇ ਖਰਚ ਹੋ ਰਿਹਾ। ਤੁਸੀਂ ਇੱਕ ਵਾਰੀ ਧਰਨੇ ਤੇ ਆ ਕੇ ਵੇਖਿਓ ਵੀ ਫੰਡ ਕਿੱਥੇ ਕਿੱਥੇ ਖਰਚ ਹੋ ਰਿਹਾ। ਤਾਂ ਜਿਹੜੇ ਸਾਥੀ ਗਏ ਸੀ, ਉਹਨਾਂ ਨੂੰ ਪਤਾ ਸੀ, ਦੋ ਬੱਸਾਂ ਗਈਆਂ ਸੀ, ਉਹਦੇ ਵਿੱਚ ਕਿੰਨੇ ਕਿੰਨੇ ਪੈਸੇ ਪਾਏ ਗਏ ਆ। ਤਾਂ ਸਾਰੇ ਸਾਥੀ ਫੰਡ ਦਾ ਸਹਿਯੋਗ ਕਰਿਆ ਕਰੋ। ਕਈ ਸਾਥੀ ਇਹੋ ਜਿਹੇ ਹੁੰਦੇ ਆ ਜਿਹੜੇ ਫੰਡ ਨਹੀਂ ਦੇ ਸਕਦੇ, ਜਿਹੜੇ ਕਹਿੰਦੇ ਅਸੀਂ ਜਾ ਤਾਂ ਸਕਦੇ ਹਾਂ ਪਰ ਸਾਡੇ ਕੋਲ ਕਿਰਾਇਆ ਨਹੀਂ ਹੁੰਦਾ, ਪਰ ਉਹਨਾਂ ਨੂੰ ਅਸੀਂ ਵੀ ਲਿਜਾਣਾ ਬਹੁਤ ਜ਼ਰੂਰੀ ਹੁੰਦਾ ਸਾਡੇ ਲਈ, ਕਿਉਂਕਿ ਆਪਣੀ ਯੂਨੀਅਨ ਦੇ ਵਿੱਚ ਸਿਰਫ ਇਹ ਨਹੀਂ ਹੁੰਦਾ ਵੀ ਇਕੱਲਾ ਫੰਡ ਤੇ ਕੀਤਾ ਜਾਂਦਾ ਹੈ, ਕਿਉਂਕਿ ਕੇਡਰ ਵੀ ਇਕੱਠਾ ਕਰਨਾ ਤੇ ਵੱਡੇ ਪੱਧਰ ਤੇ ਕੱਢਣਾ ਉਹ ਵੀ ਬਹੁਤ ਜ਼ਰੂਰੀ ਹੁੰਦਾ ਹੈ। ਇਸੇ ਤਰ੍ਹਾਂ ਜਿਹੜੇ ਨਹੀਂ ਦੇ ਸਕਦੇ, ਉਹਨਾਂ ਦਾ ਕਿਰਾਇਆ ਤੁਹਾਡੇ ਜਿਹੜੇ ਘਰਾਂ 'ਚ ਬੈਠੇ ਹੋ, ਉਹ ਬਿਲਕੁਲ ਐਡਜਸਟ ਕੀਤਾ ਜਾਂਦਾ ਹੈ। ਤਾਂ ਮੈਂ ਤੁਹਾਨੂੰ ਅਪੀਲ ਕਰਦਾ, ਕਿਉਂਕਿ ਸਾਡੇ ਇੱਧਰ ਜਿਹੜੀਆਂ ਵੀ ਬੱਸਾਂ ਹੁੰਦੀਆਂ 14-15 ਹਜ਼ਾਰ ਤੋਂ ਕਦੇ ਘੱਟ ਬੱਸ ਨਹੀਂ ਹੁੰਦੀ। ਤਾਂ ਤੁਸੀਂ ਆਪ ਸੋਚੋ, ਅਬੋਹਰੋਂ ਵਾਲੀ ਬੱਸ ਘੱਟੋ ਘੱਟ 20-22 ਹਜ਼ਾਰ ਦੀ ਬੱਸ ਸੀ, ਤਾਂ ਜਿਹੜੀ ਇੱਧਰੋਂ ਬੱਸ ਚੱਲੀ ਹੈ ਉਹ ਘੱਟੋ ਘੱਟ 14-15 ਹਜ਼ਾਰ ਦੀ ਬੱਸ ਸੀ। ਤਾਂ ਇਹ ਤੁਸੀਂ ਆਪ ਹਿਸਾਬ ਲਓ, ਥੋੜ੍ਹਾ ਬਹੁਤਾ ਬਿਲਕੁਲ ਜਿਹੜੇ ਨਾਲ ਜਾਂਦੇ ਆ ਉਹ ਥੋੜ੍ਹਾ ਬਹੁਤਾ ਪੇ ਕਰਦੇ ਆ, ਪਰ ਸਾਰਾ ਪੇ ਕਰਨ ਤਾਂ ਬਿਲਕੁਲ ਉਹ ਦੂਸਰੇ ਧਰਨੇ ਤੇ ਪਹੁੰਚ ਨਹੀਂ ਸਕਦੇ। ਤਾਂ ਇਹ ਬੱਸਾਂ ਉੱਥੇ ਹੀ ਸਟਾਪ ਹੋ ਜਾਣਗੀਆਂ ਜੇ ਇੱਕ ਵਾਰੀ ਅਸੀਂ ਉਹਨਾਂ ਨੂੰ 8-800 ਜਾਂ 1000-1000 ਫੰਡ ਲੈ ਕੇ ਜਾਂ ਕਿਰਾਇਆ ਲੈ ਕੇ ਉਹਨਾਂ ਨੂੰ ਦੁਬਾਰਾ ਆਉਣ ਦੇ ਉਹਨਾਂ ਹਿੰਮਤ ਨਹੀਂ ਪੈਣੀ ਉਹਨਾਂ ਕੋਲੋਂ ਵੀ ਅਸੀਂ ਇੰਨਾ ਕਿਰਾਇਆ ਦੇ ਕੇ ਜਾਈਏ। ਜਿਹੜੇ ਘਰਾਂ 'ਚ ਬੈਠੇ ਆ, ਉਹ ਇਹ ਵੀ ਨਹੀਂ ਸਾਡਾ ਕਰ ਸਕਦੇ। ਤਾਂ ਮੈਂ ਤੁਹਾਨੂੰ ਅਪੀਲ ਕਰਦਾ, ਸਾਰੇ ਸਾਥੀ ਜਿਹੜੇ ਘਰਾਂ 'ਚ ਬੈਠੇ ਆ, ਉਹਨਾਂ ਨੂੰ ਇਹ ਅਪੀਲ ਹੈ ਵੀ ਜਿਹੜੇ ਸਾਥੀ ਜਾ ਰਹੇ ਆ, ਉਹਨਾਂ ਦਾ ਸ਼ੁਕਰ ਮਨਾਇਆ ਕਰੋ ਵੀ ਉਹ ਹੱਕਾਂ ਲਈ ਲੜ ਰਿਹਾ ਹੈ। ਘੱਟੋ ਘੱਟ ਤੁਹਾਨੂੰ ਵੀ ਥੋੜ੍ਹੀ ਬਹੁਤੀ ਹਿੰਮਤ ਕਰਨੀ ਬਣਦੀ ਹੈ। ਤਾਂ ਸਾਰੇ ਸਾਥੀ, ਜਿਹੜੀ ਫੰਡ ਦੀ ਵੱਡੇ ਪੱਧਰ ਤੇ ਲੋੜ ਹੁੰਦੀ ਹੈ, ਉਹ ਤੁਹਾਡਾ ਇੱਕ ਇੱਕ ਰੁਪਈਆ, ਇੱਕ ਇੱਕ ਪੈਸਾ, ਇੱਕ ਇੱਕ ਸਹੀ ਜਗ੍ਹਾ ਤੇ ਲੱਗ ਰਿਹਾ ਹੈ। ਤਾਂ ਲੋਕਾਂ ਦੀ ਲੜਾਈ ਜਿਹੜੇ ਲੋਕਾਂ ਦੇ ਪੈਸੇ ਨਾਲ ਲੜੀ ਜਾਂਦੀ ਹੈ, ਨਾ ਕਿ ਕੋਈ ਘਰੋਂ ਲੜ ਕੇ ਜਾਂਦਾ ਹੈ, ਨਾ ਘਰੋਂ ਲਾਉਂਦਾ ਹੈ। ਤਾਂ ਸਾਰੇ ਸਾਥੀ 9464283381, ਸਾਰੇ ਸਾਥੀ ਇਹਦੇ ਤੇ ਫੰਡ ਕਰਿਓ, ਕਿਉਂਕਿ ਹਾਲੇ ਵੀ ਬਹੁਤ ਵੱਡੇ ਪੱਧਰ ਤੇ ਅੱਗੇ ਮੀਟਿੰਗਾਂ ਆਉਣਗੀਆਂ, ਮੀਟਿੰਗਾਂ ਕਰਨੀਆਂ, ਅੱਗੇ ਹੋਰ ਬਹੁਤ ਧਰਨੇ ਦੇ ਵਿੱਚ ਲੋੜ ਪੈਂਦੀ ਹੈ, ਕਿਉਂਕਿ ਸਾਡੇ ਕੋਲ ਕਦੇ ਪੈਸੇ ਐਡਵਾਂਸ ਨਹੀਂ ਹੋਏ ਅੱਜ ਤੱਕ। ਜਿੰਨੇ ਵੀ ਹੋਏ ਆ, ਥੋੜ੍ਹੇ ਬਹੁਤੇ ਹੁੰਦੇ ਆ, ਕੁਛ ਪੱਲੋਂ ਦੇ ਕੇ ਆਪਣਾ ਬੱਸਾਂ ਦਾ ਕਿਰਾਇਆ ਮੈਨੇਜ ਕਰਨਾ ਹੁੰਦਾ ਹੈ। ਤਾਂ ਮੈਂ ਤੁਹਾਨੂੰ ਅਪੀਲ ਕਰਦਾ, ਤੁਸੀਂ ਹਜ਼ਾਰ ਹਜ਼ਾਰ ਸਾਥੀ ਕੇਡਰ ਜਿਹੜਾ ਗਰੁੱਪਾਂ 'ਚ ਬੈਠੇ ਹੋ, ਸਾਰੇ ਸਾਥੀ ਇਸ ਵੱਲ ਧਿਆਨ ਦਿਓ, 9464283381। ਤਾਂ ਮੀਟਿੰਗਾਂ ਦੇ ਵਿੱਚ ਬਿਲਕੁਲ ਪੋਜ਼ੀਟਿਵ ਰਵੱਈਆ ਉਦੋਂ ਕਵਾਂਗੇ ਜਦੋਂ ਆਪਣੀਆਂ ਮੰਗਾਂ ਹੱਲ ਹੋਣਗੀਆਂ। ਤਾਂ ਅਜੇ ਵੀ ਸਰਕਾਰ ਇੱਕ ਅੱਧਾ ਮਹੀਨੇ ਦੇ ਵਿੱਚ ਲਟਕਾਉਣਾ ਚਾਹੁੰਦੀ ਹੈ। ਜਦੋਂ ਤੱਕ ਆਪਣੀਆਂ ਮੰਗਾਂ ਹੱਲ ਨਹੀਂ ਹੁੰਦੀਆਂ, ਆਪਾਂ ਬੈਠਣ ਵਾਲੇ ਨਹੀਂ। ਤਾਂ ਮੈਂ ਤਾਂ ਸਾਥੀਓ, ਜਦੋਂ ਤੱਕ ਆਪਾਂ ਆਪਣੀ ਜਿੱਤ ਨਹੀਂ ਜਿੱਤਦੇ, ਉਦੋਂ ਤੱਕ ਆਪਾਂ ਬੈਠਣ ਵਾਲੇ ਨਹੀਂ। ਸਰਕਾਰ ਜਦੋਂ ਤੱਕ ਆਪਾਂ ਨੂੰ ਐਡਵਰਟਾਈਜ਼ਮੈਂਟ 54% ਦਾ ਨਹੀਂ ਦਿੰਦੀ, ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ ਵੀ ਇਹ ਅਸੀਂ ਅਜੇ 3 ਸਾਲ ਲਈ ਪੋਸਟਪੋਨ ਕਰ ਰਹੇ ਹਾਂ, ਜਾਂ ਆਪਾਂ lecturerr Cadre ਦੀ ਪੋਸਟ ਜਦੋਂ ਤੱਕ ਆਪਾਂ ਨੂੰ ਨਹੀਂ ਮਿਲਦੀ, ਜਾਂ ਆਪਾਂ ਨੂੰ master Cadre ਦਾ ਇਸ਼ਤਿਹਾਰ ਨਹੀਂ ਮਿਲਦਾ, ਜਾਂ ETT ਦਾ ਆਪਾਂ ਨੂੰ ਇਸ਼ਤਿਹਾਰ ਨਹੀਂ ਮਿਲਦਾ, ਉਦੋਂ ਤੱਕ ਆਪਾਂ ਸਾਰੇ ਬੈਠਣ ਵਾਲੇ ਨਹੀਂ ਆ। ਤਾਂ ਬੇਰੁਜ਼ਗਾਰਾਂ ਦੀਆਂ ਮੰਗਾਂ ਜਿਹੜੀਆਂ ਲੰਬੀਆਂ ਹੈ ਆਪਣੀਆਂ, ਤਾਂ ਜਲਦ ਆਪਾਂ ਮਨਵਾ ਕੇ ਛੱਡਾਂਗੇ। ਸਾਥੀਓ, ਮੈਂ ਤੁਹਾਡਾ ਆਪਣਾ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਸਾਰੇ ਸਾਥੀ ਇਸ ਗੱਲਾਂ ਤੇ ਧਿਆਨ ਦਿਓ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਕਾਫਲੇ ਵੱਲ ਵਧਾਂਗੇ। ਜਿੱਧਰ ਵੀ ਤੁਹਾਡੀ ਡਿਊਟੀ ਬਣਦੀ ਹੈ, ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਤਾਂ ਇਸ ਚੀਜ਼ਾਂ ਤੇ ਧਿਆਨ ਰੱਖਿਓ। ਕੱਲ੍ਹ ਵਾਲੀ ਮੀਟਿੰਗ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਸੀ, ਬਿਲਕੁਲ ਆਪਾਂ ਉਹਦੇ ਪਾਰਟੀ ਦਫ਼ਤਰ ਦਾ ਘਿਰਾਓ ਕੀਤਾ ਸੀ। ਉੱਥੇ ਆਪਣੇ ਜਿਹੜੇ ਮੰਤਰੀਆਂ ਨਾਲ ਗੱਲਬਾਤ ਹੋਈ ਸੀ, ਅੱਗੇ ਸਿੱਖਿਆ ਮੰਤਰੀ ਨਾਲ ਲਾਈਵ ਗੱਲਬਾਤ ਕੀਤੀ ਗਈ, ਸਾਰੇ ਸਾਥੀ ਮੌਜੂਦ ਸੀ। ਤਾਂ ਅੱਗੇ ਜਿਹੜੀ ਵੀ ਗੱਲਬਾਤ ਹੋਊਗੀ, ਉਹ ਤੁਹਾਡੇ ਕੋਲ ਫਿਰ ਰੱਖ ਦਿੱਤੀ ਜਾਊਗੀ। ਤਾਂ ਅਗਲੇ ਧਰਨੇ ਦੀ ਤਿਆਰੀ ਤੁਸੀਂ ਵਿੱਢੋ, ਤਾਂ ਜਿੱਥੇ ਵੀ ਹੋਊਗੀ ਤੁਹਾਨੂੰ ਕਾਲ ਦਿੱਤੀ ਜਾਊਗੀ। ਸਾਰੇ ਸਾਥੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹਦੇ ਥੱਲੇ ਟੈਲੀਗ੍ਰਾਮ ਦਾ ਗਰੁੱਪ ਹੈ, ਇਹਦੇ 'ਚ WhatsApp ਦਾ ਗਰੁੱਪ ਹੈ, ਥੱਲੇ ਸਾਰੇ ਬਿਲਕੁਲ ਉਹਨੂੰ ਜੁਆਇਨ ਕਰੋ। ਤਾਂ ਆਓ ਆਪਾਂ ਸਾਥੀਓ ਵੱਡੇ ਪੱਧਰ ਤੇ ਅੱਗੇ ਐਕਸ਼ਨ ਨੂੰ ਲੀਕਣ ਦੀ ਹਿੰਮਤ ਰੱਖੀਏ। ਤੁਸੀਂ ਸਾਰੇ ਸਾਥ ਦਿਓ, ਤਾਂ ਜਲਦ ਤੁਹਾਡੀਆਂ ਮੰਗਾਂ ਮਨਵਾ ਕੇ ਆਪਾਂ ਵੱਡੇ ਪੱਧਰ ਤੇ ਨਿਕਲਾਂਗੇ। ਧੰਨਵਾਦ ਸਾਥੀਓ, ਮੈਂ ਤੁਹਾਡਾ ਆਪਣਾ Jaswant ਸਿੰਘ ਘੁਬਾਇਆ।